ਇੱਕ ਸਾਬਕਾ ਫੌਜੀ ਦਾ ਬੇਦਰਦੀ ਨਾਲ ਕਤਲ ਕਰ ਦਿੱਤਾ ਗਿਆ। ਤਰਨਤਾਰਨ ਦੇ ਪਿੰਡ ਬੁਰਜ ਨਥੂਕੇ ਦੇ ਵਿੱਚ ਇਹ ਕਤਲ ਹੋਇਆ। ਕਿਰਾਏਦਾਰ ਨੇ ਆਪਣੇ ਸਾਥੀਆਂ ਨਾਲ ਮਿਲ ਕੇ ਕਤਲ ਕੀਤਾ ਹੈ। ਇੱਕ ਸਾਬਕਾ ਫੌਜੀ ਦਾ ਬੇਦਰਦੀ ਨਾਲ ਕਤਲ ਜਿਹੜਾ ਹੈ ਉਹ ਕਰ ਦਿੱਤਾ ਗਿਆ ਹੈ। ਸਾਬਕਾ ਫੌਜੀ ਅੰਗਰੇਜ਼ ਸਿੰਘ ਨੇ ਕਿਰਾਇਆ ਮੰਗਿਆ ਸੀ, ਲੇਕਿਨ ਇੱਥੇ ਕਿਰਾਏਦਾਰ ਵੱਲੋਂ ਆਪਣੇ ਸਾਥੀਆਂ ਨਾਲ ਮਿਲ ਕੇ ਗੁੱਸੇ 'ਚ ਆ ਕੇ ਇਸ ਦਾ ਕਤਲ ਕਰ ਦਿੱਤਾ ਗਿਆ। ਗੁੱਸੇ 'ਚ ਕਿਰਾਏਦਾਰ ਨੇ ਰਸਤੇ ਵਿੱਚ ਅੰਗਰੇਜ਼ ਸਿੰਘ ਨੂੰ ਘੇਰਾ ਪਾਇਆ, ਤੇਜ਼ਧਾਰ ਹਥਿਆਰ ਦੇ ਨਾਲ ਸਾਬਕਾ ਫੌਜੀ ਦਾ ਕਤਲ ਕਰ ਦਿੱਤਾ। ਪੁਲਿਸ ਨੇ ਕਿਰਾਏਦਾਰਾਂ ਦੇ ਖਿਲਾਫ ਹੁਣ ਮਾਮਲਾ ਦਰਜ ਕਰਕੇ ਉਹਨਾਂ ਦੀ ਤਲਾਸ਼ ਸ਼ੁਰੂ ਕਰ ਦਿੱਤੀ ਹੈ, ਜੋ ਕਿ ਫਰਾਰ ਨੇ। ਸੋ ਤਰਨਤਾਰਨ ਦੇ ਪਿੰਡ ਬੁਰਜ ਨਥੂਕੇ ਦੇ ਵਿੱਚ ਇਹ ਕਤਲ ਦੀ ਵਾਰਦਾਤ ਵਾਪਰੀ, ਜਿੱਥੇ ਸਾਬਕਾ ਫੌਜੀ ਦਾ ਕਤਲ ਉਸਦੇ ਕਿਰਾਏਦਾਰ ਵੱਲੋਂ ਕੀਤਾ ਗਿਆ ਹੈ। ਇੱਥੇ ਉਸ ਤੋਂ ਕਿਰਾਇਆ ਕਿਰਾਏਦਾਰ ਤੋਂ ਮੰਗਿਆ ਗਿਆ ਤਾਂ ਕਿਰਾਏਦਾਰ ਨੇ ਰਸਤੇ 'ਚ ਅੰਗਰੇਜ਼ ਸਿੰਘ ਨੂੰ ਘੇਰ ਕੇ ਤੇਜ਼ਧਾਰ ਹਥਿਆਰਾਂ ਦੇ ਨਾਲ ਉਸ ਤੇ ਵਾਰ ਕੀਤਾ, ਜਿਸ ਦੇ ਵਿੱਚ ਸਾਬਕਾ ਫੌਜੀ ਦੀ ਮੌਤ ਹੋ ਗਈ ਹੈ। ਫਿਲਹਾਲ ਪਰਿਵਾਰ ਇਨਸਾਫ ਦੀ ਮੰਗ ਕਰ ਰਿਹਾ ਹੈ। ਪੁਲਿਸ ਨੇ ਕਿਰਾਏਦਾਰਾਂ ਦੇ ਖਿਲਾਫ ਮਾਮਲਾ ਦਰਜ ਕਰਕੇ ਭਾਲ ਦੋਸ਼ੀਆਂ ਜਿਹੜੀ ਹੈ ਸ਼ੁਰੂ ਕਰ ਦਿੱਤੀ ਹੈ।
ਘਰ 'ਚ ਦੁਕਾਨ ਆ ਅਤੇ ਇਹ ਅਸੀਂ ਦਿੱਤੀ ਸੀ ਕਿਰਾਏ 'ਤੇ, ਅਤੇ ਉਹ ਕਿਰਾਇਆ ਨਹੀਂ ਦਿੰਦੇ। 6-7 ਮਹੀਨੇ ਹੋਏ, ਉਹਨਾਂ ਕਿਰਾਇਆ ਨਹੀਂ ਦਿੱਤਾ। ਅਤੇ ਇਹ ਪਾਪਾ ਕਿਤੇ ਉਹਨਾਂ ਨੂੰ, ਇਹ ਫੋਨ ਵੀ ਨਹੀਂ ਚੁੱਕਦੇ, ਅਤੇ ਪਾਪਾ ਕਿਤੇ ਉਹਨਾਂ ਦੇ ਘਰ ਕਹਿਣ ਗਏ ਕਿ ਤੁਸੀਂ ਕਿਰਾਇਆ ਦਿਓ, ਅਤੇ ਇਸੇ ਗੱਲੋਂ ਹੀ ਉਹਨਾਂ ਬੰਦੇ ਇਕੱਠੇ ਕੀਤੇ ਆ, ਤਲਵਾਰਾਂ ਤਲਵੂਰਾਂ ਲੈ ਕੇ ਆਏ ਆ। ਅਤੇ ਪਹਿਲਾਂ ਘਰੇ ਮੰਮਾ ਤੋਂ ਆਏ ਆ ਅਤੇ ਮੰਮਾ ਨਾਲ ਵੀ ਹੱਥੋਂ ਪਾਈ ਹੋਏ ਆ। ਡਿਊਟੀ ਜਾਂਦੇ ਆ ਅਤੇ ਇਹਨਾਂ ਨੂੰ ਕਿਤੇ ਰਾਹ 'ਚ ਜਾਂਦਿਆਂ ਨੂੰ ਹੀ ਕਿਤੇ ਇਹਨਾਂ ਨੇ ਫੜ ਲਿਆ ਵਾ, ਸੁੱਟ ਗਿਆ, ਪਿੱਛੋਂ ਜਾਂਦਿਆਂ ਮਾਰੀ ਆ ਸਿਰ 'ਚ, ਸਿਰ ਦੇ ਵਿੱਚ ਤਲਵਾਰ ਵੱਜੀ ਆ।
ਕਿਰਾਏ ਤੋਂ ਆਖਿਆ ਵੀ ਬਿੱਲ ਸਾਡਾ, ਅਸੀਂ ਮੀਟਰ ਕਟਾਉਣਾ ਤੇ ਤੁਸੀਂ ਤਾਰ ਦਿਓ, ਅਸੀਂ ਕਲੀਅਰ ਸਲਿੱਪ ਦੋ ਮੀਟਰ ਕਟਾ ਕੇ ਉਹਨੇ ਬਿੱਲ ਵਾਲਾ ਮੀਟਰ ਆ। ਇਸੇ ਕੋਲੋਂ ਘਰੇ ਆ ਕੇ ਬੋਲ ਕੇ ਆਏ, ਚੱਲ ਉਹਨਾਂ ਨੂੰ ਤੇ ਇਹਨੇ ਬਸ ਗੁੱਸੇ ਜਾ ਕੇ ਬੰਦੇ ਲੈ ਕੇ ਘਰੇ ਆ ਕੇ ਪੈ ਗਿਆ। ਪਹਿਲੋਂ ਮੈਂ ਆਖਿਆ, ਮੈਂ ਨਹੀਂ ਜਿਹੜੇ ਮੈਂ ਮਾਫੀ ਮੰਗ ਲੈਣੀ ਆ, ਡਿਊਟੀ ਤੇ ਗਏ ਆ, ਉਹ ਤੂੰ ਰਹਿਣ ਦੇ, ਸਵੇਰੇ ਗੱਲ ਕਰ ਲਈ। ਇਹ ਮਗਰੇ ਹੀ ਚਲ ਗਿਆ। ਜਿੰਨੇ ਚਿਰ ਨੂੰ ਅਸੀਂ ਗੱਡੀ ਕੱਢ ਕੇ ਗਏ, ਉਹਨੇ ਚਿਰ ਨੂੰ ਇਹ ਮਾਰ ਕੇ ਸੁੱਟ ਗਿਆ ਉੱਥੇ ਹੀ।
ਦੋ ਬੰਦਿਆਂ ਤੇ ਪਰਚਾ ਦਿੱਤਾ ਵਾ, ਹੁਣ ਭਾਲ ਜਾਰੀ ਆ, ਹੁਣ ਕਾਰਵਾਈ ਚੱਲ ਰਹੀ ਆ ਤੇ ਜੋ ਬਾਈ ਨੇ ਦੋ ਜਣਿਆਂ ਦੇ ਪਰਚਾ ਦੇ ਦਿੱਤਾ ਵਾ।
ਸਰ, ਕਿਹੜੇ ਬੰਦੇ ਜੀ ਨਾਲ ਪਰਚਾ ਦਿੱਤਾ ਗਿਆ?
ਇਹ ਹੈਗੇ ਜੀ, ਇੱਕ ਤੇ ਹੈਗਾ ਸ਼ਮਸ਼ੇਰ ਸਿੰਘ ਸ਼ੇਰਾ ਜੀ ਤੇ ਦੂਸਰਾ ਹੈਗਾ ਜੀ ਸਿਮਰਨ ਸਿੰਘ, ਇਹ ਬੁਰਜ ਨੱਥੂਕੇ ਦੇ ਆ ਇਹ ਵੀ।